ਉੱਨੀ ਸੌ ਪਚਾਨਵੇਂ ਤੋਂ ਮੈਂ ਟਰੈਕਿੰਗ ਕਰਦਾ ਰਿਹਾ। ਫਿਰ ਮੇਰੇ ਜਦੋਂ ਦੋ ਹਜ਼ਾਰ ਇੱਕ ਤੋਂ ਮੇਰੀ ਯਾਤਰਾ ਸ਼ੁਰੂ ਹੋਈ ਕੈਲਾਸ਼ ਮਾਨਸਰੋਵਰ ਦੀ, ਫਿਰ ਦੋਸਤ ਮਿਲ ਗਏ ਮੈਨੂੰ ਉਸ ਤਰ੍ਹਾਂ ਦੇ ਨੇਚਰ ਦੇ। ਫਿਰ ਮੈਂ ਪੰਜੋਂ ਕੈਲਾਸ਼ ਕੀਤੇ ਜੀ ਉਹਨਾਂ ਨਾਲ, ਸ਼੍ਰੀਖੰਡ ਕੈਲਾਸ਼, ਕਿੰਨਰ ਕੈਲਾਸ਼, ਆਦਿ ਕੈਲਾਸ਼, ਮਨੀਮਹੇਸ਼। ਇਹ ਮੈਂ ਦੋ ਦੋ ਵਾਰੀ ਰਿਪੀਟ ਕਰ ਚੁੱਕਿਆ ਹਾਂ। ਮਤਲਬ ਦੋ ਹਜ਼ਾਰ ਪੰਦਰਾਂ ਦੇ ਵਿੱਚ ਪਹਿਲਾਂ ਮੈਂ ਚਲਾ ਗਿਆ ਜੀ ਲੇਹ ਲਦਾਖ, ਲੁਧਿਆਣੇ ਲੁਧਿਆਣੇ ਤੋਂ ਸਾਈਕਲ 'ਤੇ ਗਿਆ ਮੈਂ। ਉਹ ਅਠਾਰਾਂ ਹਜ਼ਾਰ ਸਮਥਿੰਗ ਫਿਟ ਹਾਈਟ ਹੈ ਉਹਦੀ, ਖਰਦੁੰਗਲਾ ਪਾਸ ਦੀ। ਲੁਧਿਆਣੇ ਤੋਂ ਮੈਂ ਸਾਈਕਲ 'ਤੇ ਉੱਤੇ ਗਿਆ ਜੀ ਵੀਹ ਦਿਨਾਂ ਦੇ ਵਿੱਚ। ਫਿਰ ਦੋ ਹਜ਼ਾਰ ਉੱਨੀ ਦੇ ਵਿੱਚ ਮੈਨੂੰ ਜਾਣਾ ਪਿਆ ਫਰਾਂਸ। ਉਹਦੇ ਇੱਥੇ ਇੱਕ ਰੇਸ ਸੀ ਮੇਰੀ ਫਰਾਂਸ ਟੂ ਫਰਾਂਸ ਟੂ ਬ੍ਰੈਵਟਸ, ਤੇ ਉਹਦੇ ਵਿੱਚ ਹੀ ਮੈਂ ਬਾਰਾਂ ਸੌ ਕਿਲੋਮੀਟਰ ਦੇ ਵਿੱਚ ride ਦੇ ਵਿੱਚ ਮੈਂ ਹਿੱਸਾ ਲਿਆ ਔਰ ਇੱਕ ਬੜਾ ਵਧੀਆ ਲੱਗਿਆ ਇੰਟਰਨੈਸ਼ਨਲ ਲੈਵਲ 'ਤੇ ਉਹਨਾਂ ਦੇ ਕਿਆ ਉਹਨਾਂ ਦੇ ਸਿਸਟਮ ਹੁੰਦੇ ਆ, ਕਿਆ ਫਾਰਮੈਲਿਟੀਜ਼ ਹੈ, ਉਹ ਬੜਾ ਇੰਜੋਏ ਕੀਤਾ ਉਹਦੇ ਵਿੱਚ। ਯੂਰਪ ਟੂਰ ਲਾਇਆ ਸੀ, ਵਰਲਡ ਟੂਰ। ਮੈਂ ਚੌਵੀ ਕੰਟਰੀ ਸਾਈਕਲ 'ਤੇ ਕੀਤੇ ਜੀ, German, France, Switzerland, Belgium, Netherlands, Holland, ਜਿੰਨੇ ਵੀ ਕੰਟਰੀ ਆਉਂਦੇ ਰਹੇ, ਅਪ ਟੂ ਲੰਡਨ ਤੱਕ ਮੈਂ ਸਾਈਕਲਿੰਗ ਕੀਤੀ ਜੀ।
ਕਿੱਦਾਂ ਦਾ ਮੀਨਸ ਉਹਨਾਂ ਦਾ ਮੇਲ ਮਿਲਾਪ ਸੀਗਾ ਤੁਹਾਡੇ ਨਾਲ?
ਬਹੁਤ ਜ਼ਬਰਦਸਤ ਸੀ। ਉਹ ਤਾਂ ਇੰਨਾ ਆਨਰ ਮਿਲਿਆ ਸਾਨੂੰ, ਇੰਡੀਆ 'ਚ ਨਹੀਂ ਮਿਲਦਾ ਵੈਸੇ ਤਾਂ। ਉੱਥੇ ਤਾਂ ਜਦ ਅਸੀਂ ਜਾਂਦੇ ਸੀਗੇ ਤਾਂ ਸਾਨੂੰ ਮਤਲਬ ਫਲੈਗ ਮੇਰਾ ਲੱਗਿਆ ਹੁੰਦਾ ਸੀ ਇੰਡੀਆ ਦਾ। ਜਿੱਥੇ ਲੰਘਦੇ ਸੀਗੇ ਤੇ ਕਹਿੰਦੇ, ਉਹ ਦੇਖੋ ਇੰਡੀਅਨਸ ਆ ਰਹੇ ਆ। ਮੇਰਾ ਸ਼ੌਕ ਪੇਂਟਿੰਗ ਦਾ ਵੀ ਹੈ, ਮਿਊਜ਼ਿਕ ਦਾ ਵੀ ਹੈ। ਮੈਂ ਸਿੰਗਿੰਗ ਕਰਦਾ ਜੀ। ਆਪਣੇ ਜਿੰਨੇ ਵੀ ਮੇਰੇ ਸੀਨੀਅਰ ਸਿਟੀਜ਼ਨ ਕਲੱਬ ਬਣੇ ਲੁਧਿਆਣੇ ਦੇ ਵਿੱਚ, ਅਤੇ ਉਹਦੇ 'ਚ ਮੈਂ ਜਾਂਦਾ, ਉਹਨਾਂ ਨੂੰ ਦੋ ਦੋ ਘੰਟੇ ਟਾਈਮ ਦਿੰਦਾ ਬਜ਼ੁਰਗਾਂ ਨੂੰ, ਅਤੇ ਉਹਨਾਂ ਨੂੰ ਗਾਣਾ ਸੁਣਾਉਣਾ ਅਤੇ ਉਹਨਾਂ ਦੀ ਬਲੈਸਿੰਗਸ ਅਸੀਂ ਲਈਦੀ ਹੈ। ਸੋ ਮੇਰਾ ਮੈਸੇਜ ਹਮੇਸ਼ਾ ਹੀ ਰਿਹਾ ਯੰਗ ਨੂੰ ਕਿ ਵੀ ਤੁਸੀਂ ਆਪਣੀ ਐਕਸਰਸਾਈਜ਼ ਨਾ ਛੱਡੋ ਇਨ ਦਾ ਐਨੀ ਸ਼ੇਪ, ਚਾਹੇ ਰਨਿੰਗ, ਸਾਈਕਲਿੰਗ, gym, ਜੋ ਵੀ ਹੈ, ਬਟ ਦੋ ਘੰਟੇ ਆਪਣੀ ਬੋਡੀ ਨੂੰ ਦਿਓ, ਜਿਹੜੀ ਕਿ ਤੁਹਾਡੀ ਮਤਲਬ ਕਿ ਇਨ ਫਿਊਚਰ ਤੁਹਾਡੇ ਇਨਵੈਸਟਮੈਂਟ ਹੈ। ਸਭ ਤੋਂ ਵੱਡੀ ਇਨਵੈਸਟਮੈਂਟ ਬੰਦੇ ਦੀ ਹੈਲਥ ਹੈ, ਪੈਸਾ ਨਹੀਂ ਹੈ।
ਬਿਲਕੁਲ ਜੀ, ਪੈਸਾ ਨਹੀਂ।
Go green, go cycling, save fuel, save environment and be healthy and happy.
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਸਿਟੀ ਹੈਡਲਾਈਨਸ ਤੇ ਮੈਂ ਅੰਬਰਵੀਰ। ਅੱਜ ਸਾਡੇ ਨਾਲ ਇੱਕ ਐਸੇ ਸ਼ਖਸ ਮੌਜੂਦ ਨੇ ਜਿਨ੍ਹਾਂ ਨੂੰ ਸਾਈਕਲਿੰਗ ਦਾ ਬਹੁਤ ਸ਼ੌਂਕ ਹੈ। ਨਾਮ ਮਿਸਟਰ ਵਿਜੇ ਮਿੱਤਰ ਜੀ, cyclist ਨੇ ਤੇ ਟਰੈਕਿੰਗ ਵੀ ਕਰ ਚੁੱਕੇ ਨੇ। ਆਓ ਗੱਲਬਾਤ ਕਰਦੇ ਹਾਂ, ਪੁੱਛਦੇ ਹਾਂ ਵੀ ਕਿੱਥੇ ਕਿੱਥੇ ਸਾਈਕਲਿੰਗ ਕਰ ਚੁੱਕੇ ਨੇ ਤੇ ਟਰੈਕਿੰਗ ਕਿੰਨੇ ਕਿਹੜੇ ਪਹਾੜਾਂ ਤੇ ਕਰ ਚੁੱਕੇ ਨੇ ਤੇ ਕਿੰਨੀ ਕਿੰਨੀ ਉਚਾਈਆਂ ਤੱਕ ਜਿਹੜੇ ਹੱਥ ਲਾ ਚੁੱਕੇ ਨੇ। ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ।
ਸਰ, ਪਹਿਲਾਂ ਤਾਂ ਬਹੁਤ ਬਹੁਤ ਸ਼ੁਕਰੀਆ ਸਾਨੂੰ ਟਾਈਮ ਦੇਣ ਵਾਸਤੇ। ਤੇ
thank you ਜੀ। ਮੈਂ ਵੀ ਤੁਹਾਡਾ thanks ਕਰਦਾ ਸਿਟੀ ਹੈਡਲਾਈਨ ਦਾ ਤੇ ਸਾਰੇ ਦਰਸ਼ਕਾਂ ਦਾ, ਜਿਨ੍ਹਾਂ ਨੇ ਅੱਜ ਮੈਨੂੰ ਰੂਬਰੂ ਹੋਣ ਦਾ ਮੌਕਾ ਦਿੱਤਾ।
ਸਰ, ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਆਪਾਂ ਸਾਈਕਲਿੰਗ ਦੀ।
ਜੀ।
ਸਾਈਕਲਿੰਗ ਦਾ ਸਰ ਮੀਨਸ ਸ਼ੌਂਕ ਕਿੱਦਾਂ ਆਇਆ ਵੀ ਉਣਾਸੀ ਦੀ ਤੁਹਾਡੀ ਏਜ ਹੋ ਚੁੱਕੀ ਹੈ ਹੁਣ ਤੇ ਇਹ ਹਾਲੇ ਤੱਕ ਬਰਕਰਾਰ ਚੱਲਦਾ ਪਿਆ, ਇਹਦੇ ਬਾਰੇ ਸਾਨੂੰ ਕੋਈ ਜਾਣਕਾਰੀ ਦਿਓ।
ਜੀ।
ਸਾਈਕਲਿੰਗ ਤਾਂ ਵੈਸੇ ਅਸੀਂ ਸ਼ੁਰੂ ਤੋਂ ਹੀ ਕਰਦੇ ਆ ਰਹੇ ਹਾਂ, ਤੁਹਾਨੂੰ ਪਤਾ ਹੀ ਵੀ ਸਕੂਲ ਕਾਲਜ 'ਚ ਸਾਈਕਲਿੰਗ ਤੇ ਹੀ ਅਸੀਂ ਕਰਦੇ ਸੀਗੇ। ਪਰ ਰੀਜ਼ਨ ਕਿਸ ਤੋਂ ਬਾਅਦ ਅਸੀਂ ਸਾਡੀਆਂ ਰਸੀਵੇਂ ਹੋ ਗਏ, ਜੋਬ ਲੱਗ ਗਈ ਅਤੇ ਫਿਰ ਅਸੀਂ ਜਿਹੜਾ ਆਪਣੇ ਸਕੂਟਰ 'ਤੇ ਵੀ ਜਾਣਾ ਸ਼ੁਰੂ ਕਰ ਦਿੱਤਾ ਜੋਬ 'ਤੇ। ਤਾਂ ਪਰ ਜਦੋਂ ਮੈਂ ਇੱਕ ਲਾਸਟ ਟਾਈਮ ਜਦੋਂ ਦੋ ਹਜ਼ਾਰ ਚੌਦਾਂ ਦੀ ਗੱਲ ਹੈ, ਦੋ ਹਜ਼ਾਰ ਦਸ ਦੇ ਵਿੱਚ ਤਾਂ ਮੈਂ ਆਪਣੇ ਆਫਿਸ ਕੰਮ ਕਰਦਾ ਸੀਗਾ। ਮੇਰਾ ਆਫਿਸ ਸੀ, ਮੈਂ ਐਕਚੁਅਲੀ ਇੰਜੀਨੀਅਰ ਰਿਹਾ ਬਿਜਲੀ ਬੋਰਡ ਦੇ ਵਿੱਚ।
ਓਕੇ ਜੀ।
ਮੇਰੀ ਜੋਬ ਬਿਆਲੀ ਸਾਲ ਦੀ ਜੋਬ ਰਹੀ ਹੈ। ਅਤੇ ਜਦੋਂ ਮੈਂ ਜੋਬ ਕਰਦਾ ਸੀ ਸਾਊਥ ਸਿਟੀ ਬਿਜਲੀ ਘਰ ਦੇ ਵਿੱਚ, ਅਤੇ ਉੱਥੇ ਸਾਰੇ ਖੇਤ ਹੀ ਹੁੰਦੇ ਸੀ ਇਸ ਵੇਲੇ, ਦੋ ਹਜ਼ਾਰ ਇੱਕ ਦੀ ਗੱਲ ਹੈ।
ਹਾਂਜੀ।
ਅਤੇ ਫਿਰ ਜਦੋਂ ਮੈਂ ਮਤਲਬ ਫਰੀ ਹੁੰਦਾ ਸੀ ਤਾਂ ਮੈਂ ਆਪਣੇ ਜਿਹੜੇ ਵਰਕਰ ਸੀ ਮੇਰੇ, ਉਹ ਸਾਈਕਲ 'ਤੇ ਆਉਂਦੇ ਸੀ ਅਤੇ ਸਾਈਕਲ ਲੈ ਕੇ ਨਾ ਮੈਂ ਉਹਨਾਂ ਦਾ ਫਿਰ ਜਸਟ ਗੇੜਾ ਮਾਰ ਲੈਂਦਾ ਸੀ ਖੇਤਾਂ ਖੂਤਾਂ ਦੇ ਵਿੱਚ।
ਮੈਂ ਸ਼ੌਂਕ ਦੇ ਨਾਲ ਕਹਿ ਲਓ ਇੱਕ ਗੇੜਾ ਜਿਹਾ ਕੱਢ ਲੈਂਦੇ ਹੁੰਦੇ ਸੀ, ਹਨਾ?
ਹਾਂਜੀ, ਹਾਂਜੀ, ਟਾਈਮ ਪਾਸ ਕਰਨਾ ਹੁੰਦਾ ਸੀ।
ਹੂੰ।
ਅਤੇ ਉਸ ਤੋਂ ਬਾਅਦ ਕੀ ਹੋਇਆ ਕਿ ਇੱਕ ਵਾਰੀ ਮੈਨੂੰ ਮੇਰੇ ਦੋਸਤ ਨੇ ਆਫਰ ਕੀਤੀ ਵੀ ਆਪਾਂ ਚੱਲੀਏ ਵੈਸ਼ਨੋ ਦੇਵੀ।
ਠੀਕ ਹੈ ਜੀ।
ਅਤੇ ਕਹਿੰਦੇ ਜਾਣਾ ਜਾਣਾ ਸਾਈਕਲ 'ਤੇ। ਮੈਂ ਕਿਹਾ ਸਾਈਕਲ 'ਤੇ ਤਾਂ ਬੜਾ ਮੁਸ਼ਕਿਲ ਹੈ, ਇੰਨੀ ਦੂਰ ਜਾਣਾ।
ਹੂੰ
ਕਹਿੰਦੇ ਨਹੀਂ, ਚਲੋ ਕੋਸ਼ਿਸ਼ ਕਰਦੇ ਹਾਂ। ਸਾਈਕਲ ਵੀ ਸਾਡੇ ਕੋਲ ਹੈ ਨਹੀਂ ਸੀ। ਅਸੀਂ ਵੀ ਉਸ ਵੇਲੇ ਮੈਨੂੰ ਯਾਦ ਆ ਕਿ ਫੀਲਡਗੰਜ ਕੋਲ ਅਸੀਂ ਪੰਜਾਹ ਰੁਪਏ ਦੇ ਕੇ ਪਰ ਡੇ ਸਾਈਕਲ ਲਿਆ ਅਤੇ ਚਲੇ ਗਏ ਵੈਸ਼ਨੋ ਦੇਵੀ। ਅਤੇ ਵੈਸ਼ਨੋ ਦੇਵੀ ਗਏ ਅਸੀਂ ਨਾ, ਬੜਾ ਅੱਛਾ ਤਰੀਕੇ ਨਾਲ ਮਤਲਬ ਜੈ ਮਾਤਾ ਦੀ ਕਰਦੇ ਗਏ ਔਰ ਸਾਡਾ ਮਿਸ਼ਨ ਪੂਰਾ ਹੋ ਗਿਆ। ਅਤੇ ਉਸ ਤੋਂ ਬਾਅਦ ਮੈਨੂੰ ਹੌਸਲਾ ਆਇਆ ਕਿ ਵੀ ਅਸੀਂ ਸਿੰਪਲ ਸਾਈਕਲ 'ਤੇ ਵੀ ਗਏ ਹਾਂ ਅਤੇ ਕੋਈ ਸਾਨੂੰ ਦਿੱਕਤ ਨਹੀਂ ਹੋਈ। ਅਤੇ ਫਿਰ ਪੁਰਾਣਾ ਸ਼ੌਕ ਜਾਗ ਪਿਆ ਸਾਈਕਲਿੰਗ ਦਾ ਸਾਡਾ, ਕਿ ਅਸੀਂ ਉਸ ਟਾਈਮ ਵੀ ਜਾਂਦੇ ਸੀ ਕਦੀ ਅਨੰਦਪੁਰ ਸਾਹਿਬ, ਕਦੀ ਕਿਤੇ।
ਹੂੰ।
ਅਤੇ ਫਿਰ ਦੋ ਹਜ਼ਾਰ ਬਾਰਾਂ ਦੇ ਵਿੱਚ ਮੈਨੂੰ ਇੱਕ ਸਾਡੇ ਓਂਕਾਰ ਸਿੰਘ ਬਾਬਾ ਜੀ, ਜਿੱਥੇ ਮੈਂ ਜੋਬ ਕਰਦਾ ਸੀ ਸਾਊਥ ਸਿਟੀ, ਅਤੇ ਉਹ ਨਾਲ ਹੀ ਉਹਨਾਂ ਦੀ ਕੋਠੀ ਸੀ।
ਠੀਕ ਹੈ ਜੀ।
ਅਤੇ ਇੱਕ ਦਿਨ ਮੈਨੂੰ ਕਹਿਣ ਲੱਗੇ ਵੀ ਮੈਂ ਦੇਖਦਾ ਤੁਸੀਂ ਸਾਈਕਲਿੰਗ ਬੜੀ ਕਰਦੇ ਹੋ। ਅਤੇ ਮੈਂ ਕਿਹਾ ਸਰ, ਸਾਈਕਲਿੰਗ ਦਾ ਇੱਕ ਚਲੋ ਇੱਕ ਵੈਸੇ ਪੈਸ਼ਨ ਹੋ ਗਿਆ ਅਤੇ ਮੈਂ ਹੁਣ ਜਾ ਰਿਹਾ ਰੋਹਤਾਂਗ ਸਾਈਡ 'ਤੇ। ਕਹਿੰਦੇ ਰੋਹਤਾਂਗ ਜਾਓਗੇ ਸਾਈਕਲ 'ਤੇ, ਕਿਸ ਤਰ੍ਹਾਂ ਜਾਓਗੇ? ਮੈਂ ਕਿਹਾ ਸਾਈਕਲ 'ਤੇ ਜਾਊਂਗਾ ਜੀ। ਕਿਹੜਾ ਸਾਈਕਲ ਹੈ ਜੀ? ਮੈਂ ਸਾਈਕਲ ਤਾਂ ਮੇਰੇ ਕੋਲ ਨਹੀਂ ਹੈ, ਮੈਂ ਹੁਣ ਲਊਂਗਾ। ਕਹਿੰਦੇ ਕੋਈ ਗੱਲ ਨਹੀਂ, ਸਾਈਕਲ ਮੈਂ ਤੁਹਾਨੂੰ ਦਿੰਦਾ ਆਪਣੀ ਕੰਪਨੀ ਤੋਂ, ਜਾ ਕੇ ਦਿਖਾਓ ਤੁਸੀਂ। ਫਿਰ ਕਰੂਜ਼ਰ ਸਾਈਕਲ ਮੈਂ ਲਿਆ ਉਹਨਾਂ ਕੋਲੋਂ ਅਤੇ ਉਹ ਮੈਂ ਰੋਹਤਾਂਗ ਗਿਆ ਉਹਨਾਂ ਨਾਲ, ਆਪਣੇ ਦੋਸਤਾਂ ਦੇ ਨਾਲ।
ਹੂੰ ਹੂੰ।
ਅਤੇ ਉਸ ਤੋਂ ਬਾਅਦ ਫਿਰ ਇੱਕ ਹੋਰ ਜਜ਼ਬਾ ਉੱਚਾ ਹੋ ਗਿਆ, ਲੈ ਵੀ ਮਤਲਬ ਮੈਂ ਜੀ
ਹੌਸਲਾ ਮਿਲ ਗਿਆ, ਯਾਨੀ ਕਹਿ ਲਓ ਵੀ ਬੰਦਾ ਨੂੰ ਜਦੋਂ ਸਪੋਰਟ ਮਿਲ ਜਾਂਦੀ ਹੈ ਤੇ ਬੰਦਾ ਆਪਣੇ ਜਿਹੜੇ ਖੁਆਬ ਨੇ, ਸ਼ੌਂਕ ਨੇ, ਉਹ ਹੋਰ ਪੁਸ਼ ਕਰ ਲੈਂਦਾ।
ਜੀ ਜੀ ਜੀ। ਅਤੇ ਇਸ ਤਰੀਕੇ ਨਾਲ ਫਿਰ ਮੇਰਾ ਕਾਰਵਾਂ ਜਿਹੜਾ ਸਾਈਕਲਿੰਗ ਸ਼ੁਰੂ ਹੋ ਗਿਆ। ਫਿਰ ਦੋ ਹਜ਼ਾਰ ਤੇਰ੍ਹਾਂ ਦੇ ਵਿੱਚ ਮੈਂ ਪੂਨਾ ਟੂ ਕੰਨਿਆ ਕੁਮਾਰੀ ਸਤਾਰਾਂ ਸੌ ਕਿਲੋਮੀਟਰ ਦੀ ਮੈਂ ਸਾਈਕਲਿੰਗ ਕੀਤੀ। ਮੇਰੇ ਕੁਝ ਦੋਸਤ ਹੈ ਮਹਾਰਾਸ਼ਟਰ ਦੇ, ਅਤੇ ਜਿਨ੍ਹਾਂ ਨੇ ਮੇਰਾ ਬੜੀ ਦੇਰ ਤੋਂ ਇੱਕ ਰਿਲੇਸ਼ਨ ਬਣੇ ਸੀ, ਉਸ ਟਾਈਮ 'ਤੇ ਬਣੇ ਸੀ ਜਦੋਂ ਮੈਂ ਕੈਲਾਸ਼ ਮਾਨਸਰੋਵਰ ਯਾਤਰਾ 'ਤੇ ਗਿਆ ਸੀਗਾ ਦੋ ਹਜ਼ਾਰ ਇੱਕ ਦੇ ਵਿੱਚ।
ਠੀਕ ਹੈ ਜੀ।
ਮੈਂ ਪੰਜੋਂ ਕੈਲਾਸ਼ ਕੀਤੇ ਹੋਏ ਸੀ ਸਾਈਕਲ 'ਤੇ, ਸੋਰੀ ਟਰੈਕਿੰਗ।
ਟਰੈਕ ਟਰੈਕਿੰਗ ਦੇ, ਯਾਨੀ ਕਿ ਸਾਈਕਲਿੰਗ ਦੇ ਨਾਲ ਨਾਲ ਟਰੈਕਿੰਗ ਦਾ ਵੀ ਸ਼ੌਂਕ ਰੱਖਦੇ ਹੋ ਤੁਸੀਂ।
ਹਾਂਜੀ, ਇਸ ਜੀ ਜੀ ਜੀ।
ਸਰ, ਇਹ ਟਰੈਕਿੰਗ ਮੀਨਸ ਕਦ ਤੋਂ ਸ਼ੁਰੂ ਕੀਤੀ?
ਟਰੈਕਿੰਗ ਤਾਂ ਮੈਂ ਆਪਣੇ ਡਿਊਰਿੰਗ ਜੋਬ ਟਾਈਮ ਸ਼ੁਰੂ ਕਰਤੀ ਸੀਗੀ।
ਉਸੇ ਟਾਈਮ ਹੀ?
ਮੈਂ ਤਕਰੀਬਨ ਕਹਿ ਲਓ ਕਿ ਦੋ ਹਜ਼ਾਰ ਉੱਨੀ ਸੌ ਪਚਾਨਵੇਂ ਤੋਂ ਹੀ, ਉੱਨੀ ਸੌ ਪਚਾਨਵੇਂ ਤੋਂ ਮੈਂ ਟਰੈਕਿੰਗ ਕਰਦਾ ਰਿਹਾ।
ਹੂੰ ਹੂੰ।
ਫਿਰ ਮੇਰੇ ਜਦੋਂ ਦੋ ਹਜ਼ਾਰ ਇੱਕ ਤੋਂ ਮੇਰੀ ਯਾਤਰਾ ਸ਼ੁਰੂ ਹੋਈ ਕੈਲਾਸ਼ ਮਾਨਸਰੋਵਰ ਦੀ, ਫਿਰ ਦੋਸਤ ਮਿਲ ਗਏ ਮੈਨੂੰ ਉਸ ਤਰ੍ਹਾਂ ਦੇ ਨੇਚਰ ਦੇ।
ਹਾਂਜੀ।
ਫਿਰ ਮੈਂ ਪੰਜੋਂ ਕੈਲਾਸ਼ ਕੀਤੇ ਜੀ ਉਹਨਾਂ ਨਾਲ, ਸ਼੍ਰੀਖੰਡ ਕੈਲਾਸ਼, ਕਿੰਨਰ ਕੈਲਾਸ਼, ਆਦਿ ਕੈਲਾਸ਼, ਮਨੀਮਹੇਸ਼। ਇਹ ਮੈਂ ਦੋ ਦੋ ਵਾਰੀ ਰਿਪੀਟ ਕਰ ਚੁੱਕਿਆ ਨੇ ਸਾਰੇ।
ਡਬਲ ਯਾਨੀ ਕਿ, ਹੈ ਨਾ?
ਜੀ ਜੀ ਜੀ।
ਤੇ ਸਰ, ਯਾਨੀ ਕਿ ਆਪਾਂ ਗੱਲ ਕਰਦੇ ਹਾਂ ਇਹ ਸਾਰੀ ਜਿਹੜੀਆਂ ਜਗ੍ਹਾ ਨੇ, ਲੋਕ ਇੱਕ ਵਾਰੀ ਜਾਣ ਨੂੰ ਤਰਸਦੇ ਨੇ।
ਜੀ ਬਿਲਕੁਲ ਜੀ।
ਤੁਸੀਂ ਦੋ ਵਾਰ ਜਾ ਕੇ ਆਏ ਹੋ ਤੇ ਕਿੱਦਾਂ ਦਾ ਮੀਨਸ ਲੱਗਿਆ ਉੱਥੇ ਜਾ ਕੇ? ਉੱਥੋਂ ਜਦੋਂ ਆਪਾਂ ਪ੍ਰੋਪਰ ਆਪਣੇ ਕਹਿ ਲਓ ਸਾਰੇ ਹੱਡਾਂ ਦੀ ਮਿਹਨਤ ਲੱਗੀ ਹੋਵੇ ਜਾਣ ਵਾਸਤੇ ਉੱਥੇ, ਤੇ ਕਿੱਦਾਂ ਦੀ ਮੀਨਸ ਵਾਈਬ ਆਉਂਦੀ ਅੰਦਰੋਂ ਦੀ ਉਹ?
ਜੀ ਜੀ ਜੀ। ਨਹੀਂ, ਬਹੁਤ ਅੱਛਾ ਲੱਗਦਾ। ਦੇਖੋ, ਟਰੈਕਿੰਗ ਜਿਹੜੀ ਹੈ ਉਹ ਟੋਟਲੀ ਤੁਹਾਡੀ ਇੱਕ ਐਨਰਜੀ ਤੁਹਾਨੂੰ ਬੜੀ ਚਾਹੀਦੀ ਹੈ। ਤੁਸੀਂ ਇੰਨੀ ਹਾਈਟ 'ਤੇ, ਉੱਨੀ ਹਜ਼ਾਰ ਫੀਟ, ਵੀਹ ਹਜ਼ਾਰ ਫੀਟ ਹਾਈਟ 'ਤੇ ਜਾ ਰਹੇ ਤੁਸੀਂ, ਤੇ ਤੁਹਾਨੂੰ ਮਤਲਬ ਬਿਲਕੁਲ ਹੀ ਇੱਕ ਜਜ਼ਬਾ ਚਾਹੀਦਾ ਜਾਣ ਵਾਸਤੇ।
ਹੂੰ। ਬਿਲਕੁਲ ਜੀ।
ਤੇ ਉਹਦੇ ਵਾਸਤੇ ਕੀ ਹੈ ਕਿ ਮੈਂ ਸ਼ੁਰੂ ਤੋਂ ਹੀ ਮੈਂ ਐਕਸਰਸਾਈਜ਼ ਦਾ ਇੱਕ ਮਤਲਬ ਕਿ ਮੇਰਾ ਪੈਸ਼ਨ ਰਿਹਾ।
ਹੂੰ ਹੂੰ।
ਡੇਲੀ ਰਨਿੰਗ, ਸਾਈਕਲਿੰਗ ਕਰ ਕਰਕੇ ਉਹ ਫਿਰ ਥੋੜ੍ਹੀ ਜਿਹੀ ਇੱਕ ਮੈਚੁਰਿਟੀ ਆ ਗਈ ਸੀ ਮੈਨੂੰ ਐਕਸਰਸਾਈਜ਼ ਦੇ ਵਿੱਚ, ਤੇ ਇਸ ਲਈ ਮੈਂ ਮੈਨੂੰ ਈਜ਼ੀ ਰਿਹਾ, ਕੋਈ ਟਰੈਕਿੰਗ ਦੀ ਮੁਸ਼ਕਿਲ ਨਹੀਂ ਹੋਈ। ਫਿਰ ਤੋਂ ਜੋ ਮੈਂ ਸਾਈਕਲਿੰਗ ਸ਼ੁਰੂ ਕੀਤੀ, ਫਿਰ ਸਾਈਕਲਿੰਗ ਵੱਲ ਮੇਰਾ ਰੁਝਾਨ ਹੋ ਗਿਆ।
ਹੂੰ।
ਅਤੇ ਜਦੋਂ ਮੈਂ ਦੋ ਹਜ਼ਾਰ ਤੇਰ੍ਹਾਂ ਦੇ ਵਿੱਚ ਪੂਨਾ ਟੂ ਕੰਨਿਆ ਕੁਮਾਰੀ ਕੀਤੀ ਸਤਾਰਾਂ ਸੌ ਕਿਲੋਮੀਟਰ ਦੀ, ਉਹਦੇ ਮੇਰਾ ਮੈਸੇਜ ਕੀ ਸੀ ਜੀ, ਮੈਂ ਇੱਕ ਮੈਸੇਜ ਦੇ ਕੇ ਲੈ ਕੇ ਜਾਣਾ ਹਮੇਸ਼ਾ ਹੀ।
ਓਕੇ, ਯਾਨੀ ਕਿ ਸਾਈਕਲਿੰਗ ਵੀ ਮੈਸੇਜ ਦੇ ਹਿਸਾਬ ਨਾਲ।
ਜੀ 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 Go green, go cycling, save fuel, save environment and be healthy and happy. ਪਰਿਆਵਰਨ ਦਾ ਮੈਸੇਜ ਵਿੱਚ ਆ ਜਾਂਦਾ ਜੀ, ਸੇਵ ਫਿਊਲ ਵੀ ਆ ਜਾਂਦਾ ਜੀ, ਔਰ ਹੈਲਥ ਤਾਂ ਠੀਕ ਹੈਗੀ ਹੈਗੀ ਤੁਹਾਡੀ ਸਾਈਕਲਿੰਗ ਦੇ ਨਾਲ।
ਹੂੰ। ਬਿਲਕੁਲ ਜੀ, ਸਾਰਾ ਮੀਨਸ ਬੋਡੀ ਮੂਵ ਕਰਦੀ ਹੈ ਜਦ ਆਪਾਂ ਸਾਈਕਲਿੰਗ ਕਰਦੇ ਹਾਂ।
ਜੀ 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 ਜੀ।
ਤੇ ਸਰ, ਸਾਈਕਲਿੰਗ ਦੇ ਸਫ਼ਰ ਦੇ ਵਿੱਚ ਕੀ ਕੀ ਕਠਿਨਾਈਆਂ ਆਈਆਂ?
ਕਠਿਨਾਈਆਂ ਦੇਖੋ ਇਸ ਤਰ੍ਹਾਂ ਜੀ, ਮੈਂ ਤਕਰੀਬਨ ਲੁਧਿਆਣੇ ਦੇ ਵਿੱਚ ਸਾਡੀ ਇੱਕ ਨਾ ਇੱਕ ਰੇਸਿਸ ਹੁੰਦੀਆਂ, That is called ਬਰੇਵਰਸ।
ਹਾਂਜੀ। ਬਿਲਕੁਲ।
ਇਹ ਫਰਾਂਸ ਦੀ ਰੇਸਿਸ ਹੁੰਦੀਆਂ।
ਓਕੇ ਜੀ।
ਅਤੇ ਇੱਥੇ ਉਹਨਾਂ ਨੇ ਜਿਹੜੇ ਸਾਡੇ ਇੱਥੇ ਕਲੱਬ ਦੇ ਮੈਂਬਰ ਹੈਗੇ ਆ, ਜਿਹੜੇ ਮੇਨ ਆਰਗੇਨਾਈਜ਼ਰ ਹੈਗੇ ਆ, ਉਹ ਫਰੈਂਚਾਈਜ਼ ਲੈ ਲੈਂਦੇ ਫਰਾਂਸ ਤੋਂ।
ਠੀਕ ਹੈ ਜੀ।
ਕੇਵਲ ਹੀ ਹਰ ਇੱਕ cyclist ਜਿਹੜਾ ਕੋਈ ਚਾਹੁੰਦਾ ਦੋ ਸੌ, ਤਿੰਨ ਸੌ, ਚਾਰ ਸੌ, ਛੇ ਸੌ, ਹਜ਼ਾਰ ਕਿਲੋਮੀਟਰ ਸਾਈਕਲਿੰਗ ਕਰਦੇ ਆ, ਅਤੇ ਮੈਡਲ ਵੀ ਉਹਨਾਂ ਦੇ ਉੱਥੋਂ ਮਿਲਦੇ ਫਰਾਂਸ ਤੋਂ। ਅਤੇ ਉਹਦੇ ਵਾਸਤੇ ਫਿਰ ਮੈਨੂੰ ਜਦੋਂ ਫਿਰ ਹੋਇਆ ਅਤੇ ਮੇਰਾ ਕਲੱਬ ਬਣ ਗਿਆ ਸੀਗਾ, ਅਸੀਂ ਨਾ ਫਿਰ ਤਕਰੀਬਨ ਲਗਾਤਾਰ ਮੈਂ ਤਿੰਨ ਸਾਲ, ਪੰਦਰਾਂ, ਸੋਲਾਂ, ਸਤਰਾਂ, ਤਿੰਨ ਸਾਲ ਮੈਂ ਲਗਾਤਾਰ ਦੋ ਸੌ, ਤਿੰਨ ਸੌ, ਚਾਰ ਸੌ, ਛੇ ਸੌ, ਹਜ਼ਾਰ ਕਿਲੋਮੀਟਰ ਦੀ ride ਪਰ ਈਅਰ ਲਾਈ ਮੈਂ।
ਹਾਂਜੀ।
ਤੇ ਉਸ ਤੋਂ ਬਾਅਦ ਮਤਲਬ ਕੀ ਹੋਇਆ ਕਿ ਜਦੋਂ ਮੈਨੂੰ ਫਿਰ ਇੱਕ ਸੁਪਰਡੈਂਟਸ ਦਾ ਇੱਕ ਖਿਤਾਬ ਮਿਲਿਆ, ਫਿਰ ਦੋ ਹਜ਼ਾਰ ਉੱਨੀ ਦੇ ਵਿੱਚ ਮੈਨੂੰ ਜਾਣਾ ਪਿਆ ਫਰਾਂਸ। ਉਹਦੇ ਇੱਥੇ ਇੱਕ ਰੇਸ ਸੀ ਮੇਰੀ ਫਰਾਂਸ ਟੂ ਫਰਾਂਸ ਟੂ ਬਰੈਵਟਸ, ਬਾਰਾਂ ਸੌ ਕਿਲੋਮੀਟਰ ਦੀ ride ਸੀਗੀ। ਬਟ ਹਾਂਜੀ ਹਾਂਜੀ
ਫੋਰਨ ਫੋਰਨ ਟੂਰ ਹੋ ਗਿਆ ਇੱਕ ਹਿਸਾਬ ਨਾਲ ਨਾ ਸਾਈਕਲਿੰਗ ਦੇ ਉੱਤੇ, ਮੀਨਸ ਫੋਰਨ ਟੂਰ ਲਾ ਕੇ ਆਏ ਹੋ ਤੁਸੀਂ।
ਜੀ ਜੀ। ਅਤੇ ਉਹਦੇ ਵਿੱਚ ਹੀ ਮੈਂ ਬਾਰਾਂ ਸੌ ਕਿਲੋਮੀਟਰ ਦੇ ਵਿੱਚ ride ਦੇ ਵਿੱਚ ਮੈਂ ਹਿੱਸਾ ਲਿਆ ਔਰ ਇੱਕ ਬੜਾ ਵਧੀਆ ਲੱਗਿਆ ਇੰਟਰਨੈਸ਼ਨਲ ਲੈਵਲ 'ਤੇ ਉਹਨਾਂ ਦੇ ਕਿਆ ਉਹਨਾਂ ਦੇ ਸਿਸਟਮ ਹੁੰਦੇ ਆ, ਕਿਆ ਫੋਰਮੈਲਿਟੀਜ਼ ਆ, ਉਹ ਬੜਾ ਇੰਜੋਏ ਕੀਤਾ ਉਹਦੇ ਵਿੱਚ।
ਹੂੰ ਹੂੰ।
ਪਰ ਉਹ ਮੇਰਾ ਟੂਰ ਪਹਿਲਾਂ ਨਹੀਂ ਸੀਗਾ, ਉਸ ਤੋਂ ਪਹਿਲਾਂ ਮੈਂ ਦੋ ਹਜ਼ਾਰ ਸੋਲਾਂ ਦੇ ਵਿੱਚ, ਮਤਲਬ ਦੋ ਹਜ਼ਾਰ ਪੰਦਰਾਂ ਦੇ ਵਿੱਚ ਪਹਿਲਾਂ ਮੈਂ ਚਲਾ ਗਿਆ ਜੀ ਲੇਹ ਲਦਾਖ, ਲੁਧਿਆਣੇ ਲੁਧਿਆਣੇ ਤੋਂ ਸਾਈਕਲ 'ਤੇ ਗਿਆ ਮੈਂ। ਉਹ ਅਠਾਰਾਂ ਹਜ਼ਾਰ ਸਮਥਿੰਗ ਫਿਟ ਹਾਈਟ ਹੈ ਉਹਦੀ, ਖਰਦੁੰਗਲਾ ਪਾਸ ਦੀ, ਜਿਹੜੀ highest motorable in the world.
ਹਾਂਜੀ। ਹੂੰ ਹੂੰ।
ਲੁਧਿਆਣੇ ਤੋਂ ਮੈਂ ਸਾਈਕਲ 'ਤੇ ਉੱਤੇ ਗਿਆ ਜੀ ਵੀਹ ਦਿਨਾਂ ਦੇ ਵਿੱਚ।
ਵੀਹ ਦਿਨਾਂ ਦੇ ਵਿੱਚ।
ਹਾਂਜੀ
ਸਰ, ਜਿੱਥੇ ਮੀਨਸ ਕਹਿ ਲਓ ਜਿਹੜੇ ਬਾਈਕਰ ਨੇ ਉਹ ਵੀ ਹੱਥ ਖੜ੍ਹੇ ਕਰ ਜਾਂਦੇ ਨੇ ਕਿ ਨਹੀਂ ਜਾ ਸਕਦੇ, ਸਾਈਕਲ 'ਤੇ ਜਾਣ ਦਾ ਤੁਸੀਂ ਜਜ਼ਬਾ ਰੱਖਿਆ, ਉਸ ਤੋਂ ਬਾਅਦ ਜਜ਼ਬਾ ਦੇ ਨਾਲ ਉਹ ਜਿਹੜੀ ਮੰਜ਼ਿਲ ਹਾਸਲ ਵੀ ਕੀਤੀ।
ਜੀ, ਬਿਲਕੁਲ ਜੀ, ਬਿਲਕੁਲ
ਅਤੇ ਜਦੋਂ ਉੱਥੇ ਪਹੁੰਚ ਗਏ, ਕਿੱਦਾਂ ਦਾ ਮਹਿਸੂਸ ਹੋਇਆ ਵੀ
ਜੀ।
ਇੱਕ ਕਹਿ ਲਓ ਜ਼ੀਰੋ ਪੁਆਇੰਟ ਵਨ ਪਰਸੈਂਟ ਹਿੱਸੇ 'ਚ ਆਪਾਂ ਆ ਜਾਂਦੇ ਕਿ ਆਪਾਂ ਉੱਥੇ ਤੱਕ ਪਹੁੰਚੇ ਹਾਂ।
ਜੀ ਜੀ ਬਿਲਕੁਲ ਜੀ। ਐਕਚੁਅਲੀ ਮੈਂ ਦੱਸਾਂ, ਸਾਰੀ ਨਾ ਐਕਚੁਅਲੀ ਮਾਈਂਡ ਗੇਮ ਹੈ।
ਹਾਂਜੀ।
ਤੁਸੀਂ ਕੋਈ ਟਾਰਗੇਟ ਫਿਕਸ ਕਰ ਲੈਂਦੇ ਹੋ ਕਿ ਮੈਂ ਉੱਥੇ ਜਾਣਾ, ਤੁਹਾਡਾ ਮਾਈਂਡ ਆਟੋਮੈਟਿਕਲੀ ਉਸ ਪੁਆਇੰਟ 'ਤੇ ਪਹੁੰਚ ਜਾਂਦਾ ਨੇ। ਮੇਰੇ ਨਾਲ ਦੋਸਤ ਸੀ ਮੇਰੇ ਮਹਾਰਾਸ਼ਟਰ ਵਾਲੇ, ਉਹ ਤਿੰਨ ਚਾਰ ਦੋਸਤ ਮੇਰੇ ਸੀ, ਅਸੀਂ ਇਕੱਠੇ ਗਏ।
ਹਾਂਜੀ।
ਵੀਹ ਦਿਨ ਬਾਅਦ ਅਸੀਂ ਟੂ ਥਰੂ ਮਨਾਲੀ ਹੋ ਕੇ ਬਾਰਾਂ ਸੌ ਕਿਲੋਮੀਟਰ ਸਫ਼ਰ ਕੀਤਾ ਮੈਂ। ਅਤੇ ਜਦੋਂ ਅਸੀਂ ਝੰਡਾ ਲਹਿਰਾਇਆ ਉੱਥੇ ਇੰਡੀਆ ਦਾ, ਤਾਂ ਉਹਦੀ ਕਿਆ ਫੀਲਿੰਗ ਸੀ, ਕਿਆ ਮਜ਼ਾ।
ਹੂੰ।
ਦੇਖੋ, ਜਿਹੜੇ ਫੌਜੀ ਆਪਣੇ ਹੈ ਜਵਾਨ ਜਿਹੜੇ ਸਿਆਚਿਨ ਇਲਾਕੇ ਦੇ ਵਿੱਚ ਬਾਈ ਬਾਈ ਹਜ਼ਾਰ ਫਿੱਟ 'ਚ, ਤੇਈ ਤੇਈ ਹਜ਼ਾਰ ਫਿੱਟ ਦੇ ਵਿੱਚ ਬਰਫ਼ ਦੇ ਵਿੱਚ ਦਿਨ ਰਾਤ ਗੁਜ਼ਾਰਦੇ ਆ, ਅਤੇ ਇਹ ਤਾਂ ਉਹਨਾਂ ਵਾਸਤੇ ਕੁਛ, ਸਾਡੇ ਵਾਸਤੇ ਕੁਛ ਹੈਗਾ, ਉਹਨਾਂ ਵਾਸਤੇ ਕੁਛ ਵੀ ਨਹੀਂ ਹੈ।
ਸਾਡੇ ਕੁਛ ਵੀ ਨਹੀਂ, ਬਿਲਕੁਲ।
ਸੋ ਇਹ ਜਿਹੜੀਆਂ ਸਾਰੀਆਂ ਯਾਤਰਾ ਹੈਗੀਆਂ, ਉਹਨਾਂ ਨੂੰ ਅਸੀਂ ਡਿਵੋਟ ਕੀਤੀਆਂ ਆਪਣੇ ਫੌਜੀ ਭਾਈਆਂ ਨੂੰ।
ਸਮਰਪਿਤ ਕਰਤੇ ਹੈ ਨਾ, ਯਾਨੀ ਕਹਿ ਲਓ ਜੇ ਆਪਾਂ।
ਹਾਂਜੀ, ਜੀ ਜੀ
ਤੇ ਸਰ ਮੀਨਸ ਇਹ ਸਾਰੇ ਸਫ਼ਰ ਚੱਲਦੇ ਨਾਲ ਤੁਹਾਡਾ ਪ੍ਰੋਫੈਸ਼ਨ ਬਾਰੇ ਕੁਝ ਜਾਣਕਾਰੀ ਦਿਓ ਵੀ ਜਿੱਦਾਂ ਇਹ ਤਾਂ ਹੋ ਗਿਆ ਇੱਕ ਸ਼ੌਂਕ ਹੋ ਗਿਆ, ਪ੍ਰੋਫੈਸ਼ਨ ਬਾਰੇ ਮੀਨਸ ਪ੍ਰੋਫੈਸ਼ਨਲੀ ਤੁਸੀਂ ਕੀ ਮੀਨਸ ਕੰਮ ਕਰਦੇ ਹੋ ਜਿੱਦਾਂ?
ਹੂੰ ਜੀ। ਪ੍ਰੋਫੈਸ਼ਨਲੀ ਮਤਲਬ ਕਿ ਮੈਂ ਦੱਸਿਆ ਕਿ ਬਿਆਲੀ ਸਾਲ ਮੈਂ ਜੋਬ ਕੀਤੀ ਇਲੈਕਟ੍ਰੀਸਿਟੀ ਬੋਰਡ ਦੇ ਵਿੱਚ, ਅਤੇ ਦੋ ਹਜ਼ਾਰ ਚੌਦਾਂ 'ਚ ਮੈਂ ਰਿਟਾਇਰ ਹੋ ਗਿਆ ਸੀਗਾ।
ਹੂੰ, ਉਸ ਤੋਂ ਬਾਅਦ? ਠੀਕ ਹੈ ਜੀ।
ਪਰ ਡਿਊਰਿੰਗ ਉਸ ਤੋਂ ਪਹਿਲੇ ਮੈਂ ਰਿਟਾਇਰਮੈਂਟ ਤੋਂ ਪਹਿਲਾਂ ਆਪਣਾ ਬਿਜ਼ਨਸ ਐਸਟੈਬਲਿਸ਼ ਕਰ ਲਿਆ ਸੀ ਫੋਟੋਗ੍ਰਾਫੀ ਦਾ।
ਠੀਕ ਹੈ ਜੀ।
ਮੇਰਾ ਮਿੱਤਰ ਵੀਡੀਓ ਦੇ ਨਾਂ 'ਤੇ ਫੋਟੋਗ੍ਰਾਫੀ ਦਾ ਸ਼ੋਪ ਹੈ ਮੇਰੀ ਟੈਗੋਰ ਨਗਰ ਦੇ ਵਿੱਚ, ਅਤੇ ਉਹ ਕਈ ਸਾਲ ਪਹਿਲੇ ਮੈਂ ਸ਼ੁਰੂ ਕਰ ਲਈ ਸੀਗੀ। ਫਿਰ ਰਿਟਾਇਰਮੈਂਟ ਤੋਂ ਬਾਅਦ ਫਿਰ ਮੈਨੂੰ ਮਹਿਸੂਸ ਨਹੀਂ ਹੋਇਆ ਕਿ ਮੈਂ ਰਿਟਾਇਰ ਹੋ ਚੁੱਕਿਆ, ਕਿ ਮੇਰੀ ਉਹ ਰੂਟੀਨ ਅੱਜ ਵੀ ਮੈਂ ਫੋਟੋਗ੍ਰਾਫੀ ਦਾ ਕੰਮ ਜੋਬ ਕਰਦਾ, ਬਕਾਇਦਾ ਫੰਕਸ਼ਨ ਚਾਹੀਦਾ ਹੈਗਾ, ਉਹ ਸਾਰਾ ਕੰਮ ਚੱਲ ਰਿਹਾ।
ਹੂੰ। ਓਕੇ ਓਕੇ।
ਮਤਲਬ ਇਹ ਕਿ ਵੀ ਇਸ ਤਰ੍ਹਾਂ ਸਾਈਕਲ ਚਲਾਉਣਾ ਹੈਗਾ, ਐਕਸਰਸਾਈਜ਼ ਕਰਨੀ ਹੈ, ਮਤਲਬ ਕਿ ਸਾਡਾ ਪ੍ਰੋਫੈਸ਼ਨ ਵੀ ਹੈ, ਮਤਲਬ ਕਿ ਸਾਨੂੰ ਵੀ ਆਪਣਾ ਕਾਰੋਬਾਰ ਦੇਖਣਾ ਪੈਂਦਾ, ਜ਼ਰੂਰੀ ਹੈ।
ਹੂੰ ਹੂੰ ਹੂੰ। ਸਰ ਤੁਹਾਡਾ ਪ੍ਰੋਫੈਸ਼ਨ ਹੀ ਇੱਦਾਂ ਦਾ ਕਿ ਲੋਕਾਂ 'ਚ ਵਿਚਰਦੇ ਹੋ ਹੈ ਨਾ ਜਾ ਕੇ, ਅਤੇ ਜਦੋਂ ਉਹ ਕਿਤੇ ਗੱਲਾਂ ਛਿੜਦੀਆਂ ਨੇ ਵੀ ਇਹ ਉਹ ਸਰ ਨੇ ਜਿਨ੍ਹਾਂ ਨੇ ਲੇਹ ਲਦਾਖ ਤੱਕ ਸਾਈਕਲ ਚਲਾਇਆ, ਫੋਰਨ ਟੂਰ ਲਗਾਏ ਨੇ, ਜਦੋਂ ਉੱਥੇ ਗੱਲਾਂ ਚੱਲਦੀਆਂ ਨੇ ਇਸ ਲੈਵਲ ਦੀਆਂ, ਫਿਰ ਕਿੱਦਾਂ ਦਾ ਕਹਿ ਲਓ ਵੀ ਮਨੀ ਖਿਆਲ ਕਿੱਦਾਂ ਦੇ ਆਉਂਦੇ ਨੇ ਹੈ ਨਾ ਵੀ ਆਪਾਂ ਕੀ ਅਚੀਵ ਕਰ ਚੁੱਕੇ ਹਾਂ?
ਹਾਂ ਜੀ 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 ਨਹੀਂ, ਦੇਖੋ, ਇਸ 'ਚ ਕੋਈ ਸ਼ੱਕ ਨਹੀਂ, ਜੋ ਸਾਡੀ ਇਨਵੈਸਟਮੈਂਟ ਹੈ ਜੀ, ਹੈਲਥ ਇਨਵੈਸਟਮੈਂਟ ਹੈ, ਤੁਹਾਡੇ ਜਿਹੜੇ ਜਿਹੜੇ ਕੰਮ ਕਰ ਰਹੇ ਹੋ ਇਨਵੈਸਟਮੈਂਟ ਹੈ।
ਹੂੰ। ਬਿਲਕੁਲ ਜੀ।
ਕਿ ਜਦੋਂ ਅਸੀਂ ਕਿਤੇ ਬੈਠਦੇ ਹਾਂ ਜਾਂ ਸਾਨੂੰ ਕੋਈ ਅਪਲੋਜ਼ ਮਿਲਦਾ ਵੀ ਤੁਸੀਂ ਉਹ ਕੰਮ ਕੀਤਾ ਜਿਹੜਾ ਕਿ ਬਹੁਤ ਲੋਕ ਘੱਟ ਕਰਦੇ ਆ, ਤਾਂ ਖੁਸ਼ੀ ਹੁੰਦੀ ਹੈ ਕਿ ਯਾਰ ਚਲੋ ਅਸੀਂ ਮਤਲਬ ਸਮਾਜ ਨੂੰ ਇੱਕ ਮੈਸੇਜ ਦੇ ਰਹੇ ਹਾਂ ਅੱਛੀ ਹੈਲਥ ਵਾਸਤੇ। ਅਤੇ ਉਹਦੇ ਉਹਦੇ ਵਾਸਤੇ ਮਤਲਬ ਕਿ ਅੱਛੀ ਹੈਲਥ ਨੂੰ ਮੈਸੇਜ ਦੇਣ ਵਾਸਤੇ ਇਸ ਤੋਂ ਵਧੀਆ ਜ਼ਰੀਆ ਕੋਈ ਨਹੀਂ ਹੈ ਕਿ ਤੁਸੀਂ ਇਸ ਏਜ ਵੀ ਜਿਹੜਾ ਕੰਮ ਕਰ ਰਹੇ ਹੋ। ਜਿਹੜੇ ਯੰਗ ਲੋਕ ਹੈ, ਜਿਹੜੇ ਪੱਚੀ ਤੀਹ ਸਾਲ ਦੇ, ਜਿਹੜੇ ਕੁਛ ਨਹੀਂ ਕਰਦੇ ਜਾਂ ਜਜ਼ਬਾ ਨਹੀਂ ਹੈ, ਉਹ ਸਾਨੂੰ ਦੇਖ ਕੇ ਥੋੜ੍ਹਾ ਬਹੁਤਾ ਤਾਂ ਉਤਸ਼ਾਹਿਤ ਹੁੰਦੇ ਆ, ਯਾਰ ਬਲਕਿ ਅਸੀਂ ਵੀ ਕਰੀਏ ਜੋ ਇਹ ਕਰ ਸਕਦੇ ਹਾਂ। ਸੋ ਮੇਰਾ ਮੈਸੇਜ ਹਮੇਸ਼ਾ ਹੀ ਰਿਹਾ ਯੰਗ ਨੂੰ ਕਿ ਵੀ ਤੁਸੀਂ ਆਪਣੀ ਐਕਸਰਸਾਈਜ਼ ਨਾ ਛੱਡੋ। ਐਕਸਰਸਾਈਜ਼ ਚਾਹੇ ਇਨ ਦਾ ਐਨੀ ਸ਼ੇਪ, ਚਾਹੇ ਰਨਿੰਗ, ਸਾਈਕਲਿੰਗ, gym, ਜੋ ਵੀ ਹੈ, ਬਟ ਦੋ ਘੰਟੇ ਆਪਣੀ ਬੋਡੀ ਨੂੰ ਦਿਓ, ਜਿਹੜੀ ਕਿ ਤੁਹਾਡੀ ਮਤਲਬ ਕਿ ਇਨ ਫਿਊਚਰ ਤੁਹਾਡੇ ਇਨਵੈਸਟਮੈਂਟ ਹੈ। ਸਭ ਨਾਲੋਂ ਵੱਡੀ ਇਨਵੈਸਟਮੈਂਟ ਬੰਦੇ ਦੀ ਹੈਲਥ ਹੈ, ਪੈਸਾ ਨਹੀਂ ਹੈ।
ਬਿਲਕੁਲ ਜੀ, ਪੈਸਾ ਨਹੀਂ।
ਇਨਵੈਸਟਮੈਂਟ ਲਈ ਤੁਹਾਡੀ ਇਹ ਪੈਸਾ ਵੀ ਜਿੰਨਾ ਮਰਜ਼ੀ ਹੋਏਗਾ, ਤੁਹਾਡੀ ਹੈਲਥ ਨਹੀਂ ਹੈ ਤਾਂ ਉਹਦਾ ਯੂਜ਼ ਨਹੀਂ ਹੈ ਕੋਈ। ਇਹ ਚੀਜ਼ ਮੈਂ ਦੇਖੀ ਤਾਂ ਦੱਸਦਾ ਕਿ ਜਿਸ ਤਰ੍ਹਾਂ ਮਤਲਬ ਕਿ ਮੈਂ ਦੋ ਹਜ਼ਾਰ ਸੋਲਾਂ 'ਚ ਗਿਆ ਸੀਗਾ ਯੂਰਪ ਟੂਰ ਲਾਇਆ ਸੀ, ਵਰਲਡ ਟੂਰ।
ਠੀਕ ਹੈ ਜੀ।
ਮੈਂ ਚੌਵੀ ਕੰਟਰੀ ਸਾਈਕਲ 'ਤੇ ਕੀਤੇ ਜੀ। ਇੱਥੋਂ ਮੈਂ by air Zurich, Switzerland with two friends. ਉੱਥੋਂ ਅਸੀਂ ਸਾਈਕਲ ਆਪਣਾ ਫਿਟ ਕਰਕੇ, ਗੂਗਲ ਮੈਪਸ ਲਗਾ ਕੇ, ਅਤੇ ਸਾਰੇ ਫਿਰ ਮੈਂ ਜਿੰਨੇ ਕੰਟਰੀ ਸੀ, German, France, Switzerland, Belgium, Netherlands, Holland, ਜਿੰਨੇ ਵੀ ਕੰਟਰੀ ਆਉਂਦੇ ਰਹੇ, ਅਪ ਟੂ ਲੰਡਨ ਤੱਕ ਮੈਂ ਸਾਈਕਲਿੰਗ ਕੀਤੀ ਜੀ, ਅਪਰੋਕਸੀਮੇਟ ਪੱਚੀ ਸੌ ਕਿਲੋਮੀਟਰ। ਉੱਥੇ ਸਾਈਕਲ ਦਾ ਕੀ ਫਾਇਦਾ ਜੀ, ਉੱਥੇ ਨਾ ਟਰੈਕ ਅਲੱਗ ਬਣੇ ਹੋਏ ਆ ਅਤੇ ਕੋਈ ਐਕਸੀਡੈਂਟ ਦਾ ਸੰਭਾਵਨਾ ਕੋਈ ਨਹੀਂ, ਕੋਈ ਪੋਲਿਊਸ਼ਨ ਦੀ ਨਹੀਂ ਹੈ, ਹਾਈਜੈਨਿਕ ਖਾਣਾ ਹੈਗਾ ਅਤੇ ਤੁਹਾਨੂੰ ਸਾਈਕਲਿੰਗ ਕਰਕੇ ਬੜਾ ਮਜ਼ਾ ਆਉਂਦਾ ਕਿ ਮੈਂ ਜੋ ਉਹਨਾਂ ਦੀਆਂ ਕਲਚਰ ਨੂੰ, ਉਹਨਾਂ ਦੇ ਟਾਊਨਸ ਨੂੰ ਇੰਜੋਏ ਕੀਤਾ ਅਤੇ ਉਹ ਨਾਲੇ ਮੈਸੇਜ ਦਿੱਤਾ, ਵਰਲਡ ਪੀਸ ਮੈਸੇਜ ਵੀ, ਜੋ ਤਾਂ ਵੈਸੇ ਵੀ ਸ਼ਾਂਤੀ ਪ੍ਰਿਯ ਕੰਟਰੀ ਹੈ, ਪਰ ਇੱਕ ਆਪਣਾ ਫਰਜ਼ ਅਦਾ ਕੀਤਾ ਉਹ, ਜਿਸ ਕਰਕੇ ਮੈਨੂੰ ਉਹਨਾਂ ਨੇ, ਪੰਜਾਬ ਗੌਰਮੈਂਟ ਨੇ ਡਿਸਟ੍ਰਿਕਟ ਅਵਾਰਡ ਦਿੱਤਾ ਸੀਗਾ ਮੈਨੂੰ ਦੋ ਹਜ਼ਾਰ ਬਾਈ ਦੇ ਵਿੱਚ।
ਹਾਂਜੀ। ਹੂੰ। ਓਕੇ। ਤੇ ਸਰ, ਜਿੱਦਾਂ ਮੀਨਸ ਜਦੋਂ ਬਾਹਰ ਗਏ, ਲੋਕਾਂ ਨਾਲ ਅ, ਮਿਲੇ, ਜਦੋਂ ਦੱਸਿਆ ਕਿ ਮੈਂ ਇੰਡੀਆ ਤੋਂ ਆਇਆ, ਕਿੱਦਾਂ ਦਾ ਮੀਨਸ ਉਹਨਾਂ ਦਾ ਮੇਲ ਮਿਲਾਪ ਸੀਗਾ ਤੁਹਾਡੇ ਨਾਲ?
ਬਹੁਤ ਜ਼ਬਰਦਸਤ ਸੀ, ਜ਼ਬਰਦਸਤ।
ਰਿਸਪੈਕਟਫੁਲ? ਹਾਂਜੀ, ਉਸ ਚੀਜ਼ ਬਾਰੇ।
ਉਹ ਤਾਂ ਇੰਨਾ ਓਨਰ ਮਿਲਿਆ ਸਾਨੂੰ, ਇੰਡੀਆ 'ਚ ਨਹੀਂ ਮਿਲਦਾ ਵੈਸੇ ਤਾਂ। ਉੱਥੇ ਤਾਂ ਜਦ ਅਸੀਂ ਜਾਂਦੇ ਸੀਗੇ ਤਾਂ ਸਾਨੂੰ ਮਤਲਬ ਫਲੈਗ ਮੇਰਾ ਲੱਗਿਆ ਹੁੰਦਾ ਸੀ ਇੰਡੀਆ ਦਾ, ਅਤੇ ਜਿੱਥੇ ਲੰਘਦੇ ਸੀਗੇ ਤਾਂ ਕਹਿੰਦੇ, ਉਹ ਦੇਖੋ ਇੰਡੀਅਨਸ ਆ ਰਹੇ ਆ।
ਹਾਂਜੀ। ਓਕੇ।
ਉਹ ਜਿਹੜੇ ਇੰਡੀਅਨ ਲੋਕ ਸੀਗੇ, ਉਹ ਚਾਹੇ ਇੱਥੇ ਰਿਸਪੈਕਟ ਨਹੀਂ ਕਰਦੇ, ਉੱਥੇ ਰੋਕ ਕੇ ਪੁੱਛਦੇ ਸੀ ਵੀ ਯਾਰ ਤੁਸੀਂ ਕਿਆ ਬਾਤ ਹੈ, ਬੜਾ ਅੱਛਾ ਕੰਮ ਕਰ ਰਹੇ ਹੋ।
ਹੂੰ।
ਫਿਰ ਉਹਨਾਂ ਦੇ ਲੋਕ ਸੀ, ਉਹ ਸਾਨੂੰ ਮਤਲਬ ਕਿ ਆਫਰ ਕਰਦੇ ਸੀ, ਸਾਡੇ ਘਰ ਆਓ, ਸਾਡੇ ਘਰ ਰਹੋ ਅਤੇ ਅਸੀਂ ਤੁਹਾਡੀ ਮਤਲਬ ਸੇਵਾ ਕਰਾਂਗੇ। ਫਿਰ ਐਮਬੈਸੀ 'ਤੇ ਸਾਡੀ ਇੰਟਰਵਿਊਜ਼ ਹੋਈਆਂ। ਐਮਬੈਸੀ ਵਾਲੇ ਦੇ ਵਿੱਚ ਜਦੋਂ ਅਸੀਂ ਸਾਡਾ ਪਤਾ ਲੱਗਿਆ ਅਸੀਂ ਐਮਬੈਸੀ ਲੈ ਕੇ ਆਏ ਹਾਂ, ਅਤੇ ਉਹ ਵੀ ਬੜੇ ਖੁਸ਼ ਹੋਏ ਵੀ ਮਤਲਬ ਕਿ ਇੱਕ ਸਾਡੇ ਕੰਟਰੀ ਦੇ।
ਹੂੰ ਹੂੰ। ਆਪਸੀ ਪਿਆਰ ਵੱਧਦਾ ਯਾਨੀ ਕਿ ਇਸ ਚੀਜ਼ਾਂ ਨਾਲ, ਹੈ ਨਾ ਸਰ?
ਜੀ ਜੀ ਜੀ। ਸੋ ਲੋਕ ਬੜੇ ਅੱਛੇ ਜੀ, ਬੜੇ ਸ਼ਾਂਤਪ੍ਰਿਯ ਹੈ ਔਰ ਬੜੀ ਪੋਜ਼ੀਟਿਵ ਸੋਚ ਉਹਨਾਂ ਦੀ ਹੈ।
ਸਰ, ਹਾਈਐਸਟ ਮੀਨਸ ਕਹਿ ਲਓ ਸਭ ਤੋਂ ਜ਼ਿਆਦਾ ਯਾਨੀ ਕਿੰਨੇ ਦਿਨ ਤੁਸੀਂ ਘਰੋਂ ਬਾਹਰ ਰਹੇ ਹੋ, ਹੈ ਨਾ, ਟੂਰ ਦੇ ਰਿਲੇਟਡ ਕਹਿ ਲਓ ਜਾਂ ਜਿੱਦਾਂ ਸਾਈਕਲ ਦੇ?
ਮੈਂ ਇਹਦੇ 'ਚ ਹੀ ਰਿਹਾ ਜੀ, ਜਿਹੜਾ ਮੇਰਾ ਵਰਲਡ ਟੂਰ ਸੀ ਸਾਈਕਲਿੰਗ ਦਾ।
ਸਰ, ਕਿੰਨੇ ਕੁ ਦਿਨ ਲੱਗ ਗਏ ਸੀ ਇਹਦੇ ਵਿੱਚ?
ਮੇਰੇ ਡੇਢ ਮਹੀਨਾ ਲੱਗੇ ਸੀ।
ਡੇਢ ਮਹੀਨਾ। ਤੇ ਸਰ, ਡੇਢ ਮਹੀਨਾ ਘਰੋਂ ਮੀਨਸ ਬਾਹਰ ਰਹਿਣਾ ਤੇ ਹੂੰ।
ਉਹ ਦੇਖੋ ਜੀ, ਮੇਰੇ ਸਾਡੀ ਫੈਮਿਲੀ ਦੀ ਕੋਆਪਰੇਸ਼ਨ ਹੈ, ਮੇਰੇ ਬ੍ਰਦਰ ਜਿਹੜੇ ਬਿਜ਼ਨਸ ਸੰਭਾਲ ਰਹੇ ਨਾਲ ਮੇਰੇ, ਉਹਨਾਂ ਦੀ ਕੋਆਪਰੇਸ਼ਨ ਹੈ ਅਤੇ ਸਾਰੀ ਚੀਜ਼ਾਂ ਜਿਹੜੀਆਂ ਹੈਗੀਆਂ ਫੈਮਿਲੀ ਦੇ ਨਾਲ ਹੀ ਹੁੰਦੀਆਂ। ਇਹ ਸਾਰਾ ਟੀਮ ਵਰਕ ਹੀ ਹੁੰਦਾ ਜੀ, ਨਹੀਂ ਅਦਰਵਾਈਜ਼ ਇੱਕ ਦਿਨ ਬਾਹਰ ਜਾਣਾ ਤਾਂ ਬੜੀ ਦਿੱਕ ਦਿੱਕਤ ਹੁੰਦੀ ਹੈ। ਪਰ ਪੈਸ਼ਨ ਜਿਹੜਾ ਮੇਰਾ ਹੈ, ਉਹਦੇ ਕਰਕੇ ਮੇਰੇ ਬੱਚੇ, ਫੈਮਿਲੀ, ਬੱਚੇ ਮੈਨੂੰ ਕੋਆਪਰੇਟ ਕਰ ਰਹੇ ਹੈ, ਬਸ ਇਹ ਪਲੱਸ ਪੁਆਇੰਟ ਹੈ।
ਬਟ ਤੁਹਾਡੇ ਵਾਈਫ ਯਾਨੀ ਕਿ ਸਾਥ ਦਿੰਦੇ ਤੁਹਾਡਾ, ਮੀਨਸ ਇਹਦੇ ਮੀਨਸ ਇਸ ਦੇ ਵਿੱਚ ਕਿ ਤੁਸੀਂ ਜਿੱਦਾਂ ਸਾਈਕਲਿੰਗ ਕਰੋ, ਆਪਣੇ ਸ਼ੌਂਕ ਪੂਰੇ ਕਰੋ?
ਹਾਂ, ਨਹੀਂ, ਕਦੀ ਮੈਨੂੰ ਉਹਨਾਂ ਨੇ ਨਹੀਂ ਰੋਕਿਆ ਜੀ।
ਤੇ
ਮੈਂ ਰੀਸੈਂਟਲੀ ਹੁਣ ਤਿੰਨ ਮਹੀਨੇ ਪਹਿਲਾਂ ਮੈਂ ਐਵਰੈਸਟ ਬੇਸ ਕੈਂਪ ਗਿਆ ਸੀਗਾ।
ਓਕੇ, ਤਿੰਨ ਮਹੀਨੇ ਪਹਿਲਾਂ।
ਹਾਂਜੀ ਹਾਂਜੀ, ਜਿਹੜਾ ਕਿ ਤਕਰੀਬਨ ਤੇਰਾਂ ਹਜ਼ਾਰ, ਅਠਾਰਾਂ ਹਜ਼ਾਰ ਸਮਥਿੰਗ ਫਿਟ ਹਾਈਟ 'ਤੇ ਹੈ ਅਤੇ ਉਹ ਵਨ ਫਿਫਟੀ ਕਿਲੋਮੀਟਰ ਤੁਹਾਨੂੰ ਟਰੈਕ ਕਰਨਾ ਪੈਂਦਾ ਔਰ ਮਾਈਨਸ ਮਾਈਨਸ ਟੈਂਪਰੇਚਰ ਦੇ ਵਿੱਚ ਤੁਹਾਨੂੰ ਜਰਨੀ ਕਰਨੀ ਪੈਂਦੀ ਹੈ।
ਵੀ ਹੂੰ ਹੂੰ।
ਅਤੇ ਉਹ ਵੀ ਮਤਲਬ ਕਿ I think ਮਤਲਬ ਕਿ ਇਨ ਮਾਈ ਏਜ ਜਿਹੜਾ ਹੈ, ਮੇਰੇ ਕਹਿ ਸਕਦੇ ਬਈ ਇੰਡੀਆ ਦੇ ਵਿੱਚ ਸ਼ਾਇਦ ਦੂਜੇ ਨੰਬਰ 'ਤੇ ਹੋਊਗਾ ਜਿਹੜਾ ਮੈਂ ਗਿਆ ਸੀ ਇਸ ਏਜ ਦੇ ਵਿੱਚ। ਅਤੇ I feel pleasure ਕਿ ਅੱਛਾ ਲੱਗਿਆ ਮੈਨੂੰ ਲੋਕਾਂ ਨਾਲ ਮਿਲੇ ਜੁਲੇ, ਕਿ ਸਾਰੇ ਫੋਰਨਰਸ ਵੀ ਉੱਥੇ ਆਉਂਦੇ ਹੈਗੇ ਅਤੇ ਕਿਉਂ ਨਾ ਅਸੀਂ ਆਪਣਾ ਯੋਗਦਾਨ ਵੀ ਦਈਏ, ਇੰਡੀਅਨ ਜਿਹੜੇ ਹੈਗੇ, ਸਾਡਾ ਫਰਜ਼ ਬਣਦਾ।
ਹੂੰ। ਸਰ, ਜਿੱਦਾਂ ਅ, ਤੁਸੀਂ ਯਾਨੀ ਕਿ ਚੀਜ਼ ਨੂੰ ਨਾ ਸਾਬਿਤ ਕਰ ਰਹੇ ਹੋ, ਜਿਹੜੀ ਗੱਲ ਬਣੀ ਹੋਈ ਹੈ ਕਿ age is just a number.
Of course.
ਵੀ ਅ, ਜਿਹੜਾ ਤੁਹਾਡੇ ਸ਼ੌਂਕ ਹੈ ਨਾ, ਉਹ ਕਦੇ ਐਕਸ- ਉਹਨਾਂ ਦੀ ਕੋਈ ਐਕਸਪਾਇਰੀ ਡੇਟ ਨਹੀਂ ਹੁੰਦੀ।
ਬਿਲਕੁਲ ਜੀ, ਕੋਈ ਸ਼ੱਕ ਨਹੀਂ, ਇਹਦੇ ਮਰਜ਼ੀ ਤੁਸੀਂ ਇਹਨੂੰ।
ਵੀ
ਮੇਰਾ ਸ਼ੌਕ ਪੇਂਟਿੰਗ ਦਾ ਵੀ ਹੈ, ਮਿਊਜ਼ਿਕ ਦਾ ਵੀ ਹੈ। ਮੈਂ ਸਿੰਗਿੰਗ ਕਰਦਾ ਜੀ, ਆਪਣੇ ਜਿੰਨੇ ਵੀ ਮੇਰੇ ਸੀਨੀਅਰ ਸਿਟੀਜ਼ਨ ਕਲੱਬ ਬਣੇ ਲੁਧਿਆਣੇ ਦੇ ਵਿੱਚ, ਅਤੇ ਉਹਦੇ 'ਚ ਮੈਂ ਜਾਂਦਾ, ਉਹਨਾਂ ਨੂੰ ਦੋ ਦੋ ਘੰਟੇ ਟਾਈਮ ਦਿੰਦਾ ਬਜ਼ੁਰਗਾਂ ਨੂੰ, ਅਤੇ ਉਹਨਾਂ ਨੂੰ ਗਾਣਾ ਸੁਣਾਉਣਾ ਅਤੇ ਉਹਨਾਂ ਦੀ ਬਲੈਸਿੰਗਸ ਅਸੀਂ ਲਈਦੀ ਹੈ ਕਿ ਉਹ।
ਸੋ ਯਾਨੀ ਕਿ ਇਹ ਵੀ ਇੱਕ ਕਹਿ ਲਓ ਸੇਵਾ ਹੀ ਹੈ ਜਿਹੜੀ ਆਪਾਂ ਸਿੰਗਿੰਗ ਉਹਨਾਂ ਨਾਲ ਜਾ ਕੇ ਟਾਈਮ ਬਿਤਾਉਂਦੇ ਹਾਂ, ਕਿਉਂਕਿ ਉਹਨਾਂ ਨੂੰ ਟਾਈਮ ਦੀ ਹੀ ਕਮੀ ਆ ਉਹਨਾਂ ਕੋਲ।
ਬਿਲਕੁਲ ਜੀ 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 ਆਫ ਕੋਰਸ, ਬਿਲਕੁਲ ਜੀ, ਬਿਲਕੁਲ, ਕੋਈ ਸ਼ੱਕ ਨਹੀਂ। ਸਾਡੇ ਇੱਕ ਇੱਥੇ ਮਨੁੱਖਤਾ ਦੀ ਸੇਵਾ ਹੈ ਜੀ, ਸਾਡੇ ਉੱਥੇ ਮਿੰਟੂ ਜੀ ਹੈ ਜਿਹੜੇ ਮੇਨ ਉਹਨਾਂ ਦੇ, ਗੁਰਪ੍ਰੀਤ ਸਿੰਘ ਜੀ, ਅਤੇ ਉਹਨਾਂ ਦੇ ਵੀ ਜਾ ਕੇ ਅਸੀਂ ਜਿਹਨਾਂ ਬਜ਼ੁਰਗਾਂ ਨੂੰ, ਬੱਚਿਆਂ ਨੂੰ ਮੋਟੀਵੇਸ਼ਨਲ ਸਪੀਚ ਵੀ ਦੇਈਦੀ ਹੈ, ਉਹਨਾਂ ਨੂੰ ਗਾਣੇ ਵੀ ਸੁਣਾਈਦੇ ਹੈ।
ਹਾਂਜੀ, ਬਿਲ ਬਿਲਕੁਲ ਜੀ।
ਹੈਵਨਲੀ ਹੋਮ ਮੈਂ ਜਾਂਦਾ ਦੁਰਾਹੇ, ਰੈੱਡ ਕ੍ਰੋਸ ਭਵਨ ਦਿਸ ਬੀਕਨ ਆਸ਼ਰਮ ਦੇ ਵਿੱਚ ਪੈਰਾਮਿਡ, ਅਤੇ ਉਹ ਹਰ ਜਗ੍ਹਾ ਟਾਈਮ ਦੇਈਦਾ ਜੀ, ਕਿ ਟਾਈਮ ਚੌਵੀ ਘੰਟੇ ਸਭ ਕੋਲ, ਪਰ ਤੁਸੀਂ ਉਹਨੂੰ ਕਿੱਦਾਂ ਯੂਟੀਲਾਈਜ਼ ਕਰਨਾ ਹੈ।
ਹੂੰ
ਫੈਮਿਲੀ ਨੂੰ ਦੇਣਾ ਹੈਗਾ, ਸੋਸ਼ਲ ਸਰਕਲ ਨੂੰ ਦੇਣਾ, ਆਪਣੇ ਵਾਸਤੇ ਦੇਣਾ ਹੈਗਾ। So we can do it,
will power ਹੋਣੀ ਚਾਹੀਦੀ ਹੈ ਬੰਦੇ ਕੋਲ, ਕੁਝ ਵੀ ਕਰ ਸਕਦੇ ਹਾਂ ਆਪਾਂ।
of course.
ਤੇ ਸਰ, ਇਸੇ ਦੇ ਆਪਾਂ ਮਿਸ ਚੱਲਦੇ ਹੋਏ ਅ, ਸਾਨੂੰ ਜਿਹੜੀ ਵਿਊਅਰਸ਼ਿਪ ਹੈ, ਜਿਹੜੀ ਆਡੀਅੰਸ ਦੇਖ ਰਹੀ ਹੈ, ਛੋਟੇ ਬੱਚੇ ਵੀ ਦੇਖ ਰਹੇ ਨੇ, ਵੱਡੇ ਵੀ ਦੇਖ ਰਹੇ ਨੇ, ਕੀ ਮੈਸੇਜ ਦੇਣਾ ਚਾਹੋਗੇ?
ਬਿਲਕੁਲ ਬਿਲਕੁਲ ਜੀ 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 ਜੀ
ਕਿਉਂਕਿ ਅੱਜ ਦੇ ਟਾਈਮ ਦੇ ਵਿੱਚ ਸਾਰੇ ਡਿਜੀਟਲ ਹੋ ਰਹੇ ਨੇ, ਜਿਹੜੀ ਵਰਕ ਕਰਨਾ ਨਹੀਂ ਚਾਹ ਰਹੇ, ਮੀਨਸ ਫਿਜ਼ੀਕਲ ਵਰਕ ਬਹੁਤ ਘੱਟ ਰਿਹਾ, ਉਸ ਦੇ ਬਾਰੇ ਕੀ ਕਹਿਣਾ, ਮੈਸੇਜ ਕੀ ਦੇਣਾ ਚਾਹੋਗੇ ਅੱਜ ਦੀ ਜਨਰੇਸ਼ਨ ਨੂੰ, ਸੁਸਾਇਟੀ ਨੂੰ?
ਹੂੰ ਹੂੰ ਜੀ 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 ਹੂੰ ਹੂੰ ਨਹੀਂ, ਮੈਂ ਮੇਰਾ ਮੈਸੇਜ ਦੇਖੋ ਸੁਸਾਇਟੀ ਨੂੰ ਇਹ ਹੈ ਜੀ ਕਿ ਜਿਹੜੀ ਹੈਲਥ ਤੁਹਾਡੀ ਸਭ ਨਾਲੋਂ ਵੱਡੀ ਇਨਵੈਸਟਮੈਂਟ ਹੈ। ਜੇ ਹੈਲਥ ਤੁਹਾਡੀ ਠੀਕ ਹੈ ਤਾਂ ਮੀਨਸ ਕਿ ਤੁਸੀਂ ਲਾਈਫ ਨੂੰ ਬੜਾ ਇੰਜੋਏ ਕਰ ਸਕਦੇ ਹੋ। ਉਹਦੇ ਵਾਸਤੇ ਕੀ ਹੈ, ਮੈਂ ਆਪਦੇ ਬੱਚਿਆਂ ਨੂੰ ਮੈਸੇਜ ਦੇਣਾ ਚਾਹੁੰਦਾ ਕਿ ਬੱਚਿਆਂ ਨੂੰ ਸ਼ੁਰੂ ਤੋਂ ਹੀ ਆਪਣੀ ਆਦਤ ਪਾਉਣੀ ਚਾਹੀਦੀ ਹੈ। ਸਕੂਲੀ ਟਾਈਮ ਦੇ ਵਿੱਚ ਹੀ ਉਹ ਸਵੇਰੇ ਅਰਲੀ ਮਾਰਨਿੰਗ ਅੱਧਾ ਪੌਣਾ ਘੰਟਾ ਆਪਣੇ ਆਪ ਨੂੰ ਦਿਓ, ਕਿਉਂਕਿ ਐਕਚੁਅਲੀ ਹਰ ਆਦਮੀ ਬਿਜ਼ੀ ਹੈ, ਜਿਹੜਾ ਬਿਜ਼ਨਸਮੈਨ ਬਿਜ਼ੀ ਹੈ, ਸਟੂਡੈਂਟ ਵੀ ਬਿਜ਼ੀ ਹੈ, ਅਤੇ ਉਹਨਾਂ ਵਾਸਤੇ ਮਤਲਬ ਕੀ ਹੁੰਦਾ ਵੀ ਮੈਂ ਪੜ੍ਹਨਾ ਵੀ ਹੈ ਅਤੇ ਉਹਨਾਂ ਨੇ ਜੋਬ 'ਤੇ ਵੀ ਜਾਣਾ ਹੈ ਬਜ਼ੁਰਗਾਂ ਨੇ ਜਾਂ ਬੜਿਆਂ ਨੇ, ਅਤੇ ਪਰ ਫਿਰ ਹੀ ਮਤਲਬ ਕਿ ਚੌਵੀ ਘੰਟੇ ਦੇ ਵਿੱਚ ਤੁਸੀਂ ਜੇ ਇੱਕ ਘੰਟਾ ਵੀ ਆਪਣੀ ਬੋਡੀ ਨੂੰ ਦਿਓ ਕੰਟੀਨਿਊਟੀ, ਇਹ ਨਹੀਂ ਕਿ ਤੁਸੀਂ ਜੀ ਇੱਕ ਮਹੀਨੇ ਕਰ ਲਈ, ਦੋ ਮਹੀਨੇ ਰੈਸਟ ਕਰ ਲਿਆ।
ਬਿਲਕੁਲ।
ਇੱਕ ਤਾਂ ਡੇਲੀ ਇੱਕ ਘੰਟਾ ਆਪਣੇ ਆਪ ਨੂੰ, ਐਨੀ ਸ਼ੇਪ, ਸਾਈਕਲਿੰਗ, ਰਨਿੰਗ, ਕੁਛ ਵੀ।
ਹੂੰ
ਸੈਕਿੰਡ, ਆਪਣਾ ਜਿਹੜਾ ਡਾਈਟ ਪਲਾਨ, ਉਹ ਬਹੁਤ ਜ਼ਰੂਰੀ ਹੈ। ਐਕਸਰਸਾਈਜ਼ ਤੋਂ ਬਾਅਦ ਡਾਈਟ ਪਲਾਨ ਵੈਸੇ ਕਾਊਂਟ ਕਰਦਾ ਹੈਗਾ। ਉਹਦੇ 'ਚ ਕੀ ਹੈ, ਤੁਸੀਂ ਇੱਕ ਤਾਂ ਜੰਕ ਫੂਡ ਅਵੋਇਡ ਕਰੋ, ਬਾਜ਼ਾਰ ਦੇ ਖਾਣਾ, ਘਰ ਮਤਲਬ ਜੋ ਹੈ ਸਿੰਪਲ ਖਾਣਾ ਖਾਓ, ਸਭ ਕੁਛ ਉਹਦੇ ਵਿੱਚ ਹੀ ਹੈ ਬਿਲਕੁਲ ਹੀ। ਅਤੇ ਬਾਕੀ ਅੱਛੀ ਸੋਚ, ਪੋਜ਼ੀਟਿਵ ਮਾਈਂਡ, ਖੁਸ਼ ਰਹਿਣਾ ਚਾਹੀਦਾ ਬੰਦੇ ਨੂੰ ਹਮੇਸ਼ਾ, ਮਤਲਬ ਕਿ ਖੁਸ਼ ਰਹੋ, ਕਿਸੇ ਨਾਲ ਜੈਲਸੀ ਨਾ ਕਰੋ, ਝੂਠ ਨਾ ਬੋਲੋ, ਚਲਾਕੀ ਨਾ ਮਾਰੋ, ਕਿ ਤੁਹਾਡੇ ਮਾਈਂਡ 'ਤੇ ਬੋਝ ਨਹੀਂ ਹੋਵੇਗਾ ਕੋਈ ਜੇ ਤੁਸੀਂ ਚਲਾਕੀਆਂ ਮਾਰੋ।
ਬਿਲਕੁਲ, ਜੇ ਮਨ ਸਾਫ਼ ਕਹਿ ਲਓ, ਮਾਈਂਡ ਸਾਫ਼ ਰਹੂਗਾ ਤੇ ਓਬਵੀਅਸਲੀ ਕਿ ਸਿਹਤ ਵੀ ਵਧੀਆ ਰਹੇਗੀ ਆਪਣੀ।
ਆਫ ਕੋਰਸ, ਸਰੀਰ ਵਾਸਤੇ ਐਕਸਰਸਾਈਜ਼ ਜ਼ਰੂਰੀ ਹੈ ਜੀ, ਅਤੇ ਮਨ ਵਾਸਤੇ ਥੋੜ੍ਹਾ ਮਿਊਜ਼ਿਕ, ਅੱਛੀ ਸੋਚ, ਖੁਸ਼ ਰਹੋ, ਲੋਕਾਂ ਦੀ ਸੇਵਾ ਕਰੋ, ਹੈਲਪ ਕਰੋ ਜਿੰਨੀ ਕਰ ਸਕਦੇ ਆ।
ਹੂੰ ਮਾਈਂਡ ਵਾ ਬਿਲਕੁਲ।
ਮੇਰਾ ਇਹੀ ਮੈਸੇਜ ਸਭ ਨੂੰ ਹੈ।
ਤਾਂ ਸਾਡੇ ਨਾਲ ਮੈਮ ਵੀ ਮੌਜੂਦ ਨੇ। ਤੇ ਮੈਮ, ਇਹ ਦੱਸੋ ਵੀ ਜਦੋਂ ਸਰ ਜਿੱਦਾਂ ਇੰਨੇ ਇੰਨੇ ਦਿਨ ਬਾਹਰ ਜਾਂਦੇ ਨੇ ਤੇ ਤੁਹਾਨੂੰ ਵੀ ਇਸ ਪਿੱਛੇ ਕੋਈ ਔਖ ਨਹੀਂ ਆਉਂਦੀ, ਜਾਂ ਕਹਿ ਲਓ ਕਿੱਦਾਂ ਦਾ ਮੀਨਸ ਪਿੱਛੇ ਪਿੱਛੇ ਕਿੱਦਾਂ ਹੈਂਡਲ ਕਰਦੇ ਹੋ ਸਾਰਾ, ਹੈ ਨਾ?
ਹਾਂਜੀ।
ਘਰ ਨੂੰ ਹੈਂਡਲ ਤਾਂ ਕਰਨਾ ਪੈਂਦਾ ਅਤੇ ਲੇਕਿਨ ਇਹਨਾਂ ਦਾ ਵੀ ਇਹ ਜ਼ਰੂਰੀ ਹੈ, ਅਗਰ ਇਹਨਾਂ ਦਾ ਸ਼ੌਂਕ ਹੈ ਔਰ ਪੈਸ਼ਨ ਹੈ ਤਾਂ ਉਹ ਸਾਈਕਲਿੰਗ ਦਾ ਉਹ ਵੀ ਕੰਪਲੀਟ ਹੋ ਜਾਂਦਾ।
ਹੂੰ ਨਹੀਂ ਮਿਸ, ਕਿੱਦਾਂ ਦਾ ਲੱਗਦਾ ਜਦੋਂ ਸਰ ਜਾਂਦੇ ਨੇ, ਮਿਸ ਇੰਨਾ ਮਿਸ ਵਧੀਆ ਨਾਮ ਕਰ ਰਹੇ ਨੇ ਦੁਨੀਆ ਦੇ ਵਿੱਚ ਆਪਣਾ, ਹੈ ਨਾ, ਵੀ ਸਾਈਕਲਿੰਗ ਕਰਕੇ, ਟਰੈਕਿੰਗ ਕਰਕੇ ਫਿਰ ਪ੍ਰਾਈਜ਼ ਮਿਲਦੇ ਨੇ, ਉਹ ਜਦੋਂ ਮਿਸ ਇੰਨੀ ਐਪਰੀਸੀਏਸ਼ਨ ਮਿਲਦੀ, ਫਿਰ ਤੁਹਾਨੂੰ ਕਿੱਦਾਂ ਦਾ ਮਹਿਸੂਸ ਹੁੰਦਾ ਹੈ ਨਾ?
ਹੂੰ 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 ਹੂੰ। ਬਹੁਤ ਅੱਛਾ ਫੀਲ ਹੁੰਦਾ, ਹਾਂਜੀ।
ਵੀ ਕਿ ਪਿੱਲਰ ਹੋ ਤੁਸੀਂ ਇੱਕ ਸਰ ਦੀ ਲਾਈਫ ਦੇ, ਜਿਹੜੇ ਉਹਨਾਂ ਨੂੰ ਸਪੋਰਟ ਕਰ ਰਹੇ ਹੋ।
ਹਾਂਜੀ ਹਾਂਜੀ। ਹਾਂਜੀ।
ਤੇ ਤੁਸੀਂ ਵੀ ਜਿਹੜੇ ਹੁਣ ਲਾਈਫ ਪਾਰਟਨਰ ਜਿਹੜੇ ਨਵੇਂ ਬਣ ਰਹੇ ਨੇ, ਹੈ ਨਾ, ਜਾਂ ਕਈ ਸਪੋਰਟ ਨਹੀਂ ਕਰਦੇ ਜਿੱਦਾਂ ਆਪਣੇ ਹਸਬੈਂਡ ਨੂੰ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਹੂੰ। ਜੀ। ਹੂੰ ਹੂੰ।
ਵੀ ਕਿਉਂਕਿ ਇੱਕ ਕਹਿ ਲਓ ਵੀ ਸਕਸੈਸਫੁਲ ਬੰਦੇ ਦੇ ਪਿੱਛੇ ਲੇਡੀ ਦਾ ਹੱਥ ਜ਼ਰੂਰੀ ਹੁੰਦਾ, ਜੇ ਉਹ ਸਾਥ ਦੇਗੀ ਤਾਂ ਹੀ ਬੰਦਾ ਕੁਛ ਅੱਗੇ ਕਰ ਸਕਦਾ।
ਹੂੰ। ਹਾਂ, ਇਹਨਾਂ ਨੇ ਕਾਫੀ ਸਾਈਕਲਿੰਗ ਕੀਤੀ ਹੈ ਕਿ ਯਾਤਰਾ ਕੀਤੀ ਹੈ, ਜਾਂਦੇ ਸੀਗੇ। ਉਹ ਫਿਰ ਇਹਨਾਂ ਨੂੰ ਹੁੰਦਾ ਸੀ ਮੇਰਾ ਕੋਈ ਇਹ ਟਾਰਗੇਟ ਮੈਂ ਕੰਪਲੀਟ ਕਰਨਾ ਹੈ ਕਿ ਹੁਣ ਇਹ ਇਹ ਸਟੈਪ ਹੈ ਮੇਰਾ, ਹੁਣ ਇਹ ਸਟੈਪ ਹੈ, ਫਿਰ ਉਸ ਹਿਸਾਬ ਨਾਲ ਸਾਈਕਲਿੰਗ ਵਿੱਚ ਅੱਗੇ ਅੱਗੇ ਵੱਧਦੇ ਗਏ।
ਹੂੰ।
ਇਹ 'ਚ ਕੋਈ ਸ਼ੱਕ ਨਹੀਂ ਜੀ, ਬੜਾ ਸਾਥ ਦਿੱਤਾ ਇਹਨਾਂ ਨੇ ਮੇਰਾ। ਤਕਰੀਬਨ ਅੱਜ ਸਾਡੇ ਮੈਰਿਜ ਨੂੰ ਵੀ ਫੋਰਟੀ ਟੂ ਇਅਰਸ ਹੋ ਜਾਣੇ, ਬਿਆਲੀ ਸਾਲ ਹੋ ਜਾਣੇ।
ਉਹ ਕਿਆ ਬਾਤ ਹੈ ਜੀ।
ਹੂੰ
ਅਤੇ ਬਿਆਲੀ ਸਾਲ ਤੋਂ ਅਸੀਂ ਮਤਲਬ ਕਿ ਇੱਕ ਦੂਜੇ ਨਾਲ ਕੋਆਪਰੇਟ ਕਰਦੇ ਆ ਰਹੇ ਹਾਂ। ਮੇਰੇ ਨਾਲ ਮਤਲਬ ਕਿ marathon ਲਗਾਉਂਦੇ ਆ। ਇਹਨਾਂ ਨੇ ਕਈ marathon ਮੈਂ ਲਗਾਈਆਂ, ਪੰਜ ਕਿਲੋਮੀਟਰ, ਦਸ ਕਿਲੋਮੀਟਰ ਰਨਿੰਗ ਦੀਆਂ। ਅਤੇ ਉਸ ਤੋਂ ਇਲਾਵਾ ਸਿੰਗਿੰਗ ਅਸੀਂ ਦੋਨੋਂ ਇਕੱਠੇ ਕਰਦੇ ਹਾਂ ਕਲੱਬਾਂ ਦੇ ਵਿੱਚ, ਜੇ ਸੀਨੀਅਰ ਸਿਟੀਜ਼ਨ ਜਾਂਦੇ ਅਸੀਂ ਕਿ ਸਾਡੇ
ਹੂੰ ਹੂੰ।
ਹੂੰ।
ਕਾਫੀ ਸ਼ੋਜ਼ ਹੁੰਦੇ ਆ ਅਤੇ ਬਹੁਤ ਅਸੀਂ ਇਕੱਠੇ ਉੱਥੇ ਸਿੰਗਿੰਗ ਕਰਦੇ ਹਾਂ।
ਯਾਤਰਾ ਵਗੈਰਾ ਵੀ ਕੀਤੀ ਹੈ, ਮੈਂ ਵੀ ਬਹੁਤ ਕੀਤੀਆਂ ਕਿ ਅਮਰਨਾਥ ਜੀ ਅੱਠ ਵਾਰ ਗਏ ਹਾਂ, ਮਨੀ ਮਹੇਸ਼ ਅੱਠ ਵਾਰ ਗਏ ਹਾਂ।
ਹਾਂ ਹਾਂ।
ਇਹ ਸੀ ਕੁਝ ਖਾਸ ਗੱਲਾਂ ਬਾਤਾਂ ਸਰ ਦੇ ਨਾਲ, ਜਿਨ੍ਹਾਂ ਨੇ ਮੀਨਸ ਕਹਿ ਲਓ ਵੀ ਉਣਾਸਠ ਦੀ ਏਜ ਦੇ ਵਿੱਚ ਵੀ ਹਾਲੇ ਦੱਸ ਰਹੇ ਨੇ ਤਿੰਨ ਮਹੀਨੇ ਪਹਿਲਾਂ ਐਵਰੈਸਟ ਦੀ ਜਿਹੜੀ ਚੋਟੀ ਨੂੰ ਹੱਥ ਲਾਇਆ, ਉੱਥੇ ਝ ਝੰਡਾ ਲਹਿਰਾਇਆ। ਤਾਂ ਜੇ ਤੁਸੀਂ ਵੀ ਕੁਝ ਕਰਨਾ ਚਾਹੁੰਦੇ ਹੋ ਤਾਂ ਕੋਈ ਦਿੱਕਤ ਨਹੀਂ, ਤੁਸੀਂ ਕਿਸੇ ਵੀ ਏਜ 'ਚ ਕਰ ਸਕਦੇ ਹੋ। ਟਾਈਮ ਕਦੇ ਨਹੀਂ ਲੇਟ ਹੁੰਦਾ, ਤੁਸੀਂ ਲੇਟ ਹੁੰਦੇ ਹੋ। ਤਾਂ ਇਸੇ ਚੀਜ਼ ਦੇ ਚੱਲਦੇ ਹੋਏ ਸਾਡੇ ਨਾਲ ਜੁੜੇ ਰਹੋ the city headlines. Cameraman Vipan Bassi ਦੇ ਨਾਲ ਮੈਂ ਅੰਬਰਵੀਰ, thank you.